ਕਿਵੇਂ ਔਰਤ ਗੁਲਾਮ ਆ? ਸਾਨੂੰ ਸੱਤ ਜਨਾਨੀਆਂ ਨੂੰ ਸੰਘੇੜੇ ਪਿੰਡ ਚੋਂ ਕੱਢਿਆ ਗਿਆ ਗਾ ਵੀ ਸਾਡਾ ਬੱਚਾ ਨਹੀਂ ਹੋਇਆ, ਤੁਸੀਂ ਇੱਥੋਂ ਚਲੋ।
ਇੱਥੇ ਆਪਣੇ ਕਹਿ ਦਿੰਦੇ ਕੰਮ ਹੀ ਕਰੀ ਚੱਲ, ਸਾਰਾ ਦਿਨ ਕੰਮ ਹੀ ਕਰੀ ਚੱਲ। ਕੰਮ ਤੋਂ ਬਿਨਾਂ ਕੋਈ ਕਦਰ ਹੀ ਨਹੀਂ ਬੁੜੀ ਦੀ। ਸਭ ਤੋਂ ਪਹਿਲਾਂ 4 ਵਜੇ ਇਸਤਰੀ ਉੱਠਦੀ ਆ, ਰਾਤ ਦੇ 10 ਵਜੇ ਪੈਂਦੀ ਆ, ਤੇ ਜਦੋਂ ਕੋਈ ਚੀਜ਼ ਮੰਗੀ ਦੀ ਆ ਉਦੋਂ ਉਹਦੇ ਨਾਲ ਕਜੀਆ ਕਲੇਸ਼। ਸਾਨੂੰ ਜ਼ਿੰਦਗੀ ਆਜ਼ਾਦ ਹੋਣੀ ਚਾਹੀਦੀ ਆ, ਆਜ਼ਾਦ ਹੋ ਕੇ ਜਿਉਣਾ ਮੰਗਦੇ।
ਅੱਛਾ, ਜਿਸ ਤਰ੍ਹਾਂ ਤੁਸੀਂ ਆਜ਼ਾਦੀ ਦੀ ਗੱਲ ਕਰ ਰਹੇ ਹੋ, ਕਿਹੋ ਜੀ ਆਜ਼ਾਦੀ, ਕਾਹਦੀ ਆਜ਼ਾਦੀ?
ਆਜ਼ਾਦੀ ਹਰ ਵਕਤ ਸਾਡੇ ਹੱਥ ਦੇ ਵਿੱਚ ਪੈਸਾ ਹੋਵੇ, ਅਸੀਂ ਖੁਸ਼ ਰਹੀਏ, ਆਪਦੀ ਮਰਜ਼ੀ ਦਾ ਜੀਵਨ ਜੀਈਏ, ਸਾਨੂੰ ਕੋਈ ਰੋਕ ਟੋਕ।
ਭੈਣ ਜੀ, ਔਰਤਾਂ ਨੂੰ ਕਿਹੋ ਜੀ ਗੁਲਾਮੀ ਹੈ ਤੇ ਔਰਤਾਂ ਕਿਹੜੀ ਚੀਜ਼ ਤੋਂ ਆਜ਼ਾਦੀ ਚਾਹੁੰਦੀਆਂ?
ਦੇਖੋ, ਪੂਰੇ ਮੁਲਕ ਦੇ ਵਿੱਚ ਔਰਤਾਂ ਜਿਹੜੀਆਂ ਤੀਹਰੀ ਗੁਲਾਮੀ ਦੀਆਂ ਸ਼ਿਕਾਰ ਆ, ਸਮਾਜਿਕ, ਰਾਜਨੀਤਿਕ ਤੇ ਧਾਰਮਿਕ, ਨਾਲ ਦੇ ਨਾਲ ਆਰਥਿਕ ਵੀ ਆ। ਤੇ ਇਹਦੇ ਨਾਲ ਜੂਝਣਾ ਇਹ ਅੱਜ ਨਹੀਂ ਅਸੀਂ ਲੜ ਰਹੇ, ਸਾਡੀਆਂ ਜਿਹੜੀਆਂ ਵਡੇਰੀਆਂ ਹੋਈਆਂ ਨੇ ਉਹ ਵੀ ਇਸ ਸੰਘਰਸ਼ ਚੋਂ ਲੰਘ ਕੇ ਹੀ ਆਹ ਦਿਨ ਨੂੰ ਅਸੀਂ ਪ੍ਰਾਪਤੀ ਮੰਨਦੇ ਆ ਵੀ ਅੱਜ ਅਸੀਂ ਇਕੱਠੇ ਬੈਠ ਕੇ ਅਸੀਂ ਚਾਰ ਬੰਦਿਆਂ ਦੇ ਵਿੱਚ ਜਾ ਕੇ ਆਪਣੀ ਗੱਲ ਕਰ ਸਕਦੇ ਆ। ਗੁਲਾਮੀ ਹੈ ਜਿਹੜੀ, ਉਹਦੇ ਰੂਪ ਬਦਲ ਗਏ ਨੇ। ਜਿਹੜੀ ਆਜ਼ਾਦੀ ਮਾਡਰਨ ਆਧੁਨਿਕਤਾ ਕਹੀ ਜਾਂਦੀ ਹੈ, ਪਰ ਆਧੁਨਿਕਤਾ ਦੇ ਵਿੱਚ ਔਰਤ ਦੀ ਜਿਹੜੀ ਉਹਦੀ ਨਿੱਜਤਾ ਵਾ, ਉਹਦੇ ਸਰੀਰ ਦਾ ਸ਼ੋਸ਼ਣ ਹੀ ਕੀਤਾ ਜਾਂਦਾ, ਉਹਨੂੰ ਅਸੀਂ ਮਾਨਸਿਕ ਆਜ਼ਾਦੀ ਨਹੀਂ ਕਹਿੰਦੇ ਹੈਗੇ।
ਅੱਛਾ ਬੇਬੇ, ਐਂ ਦੱਸੋ ਵੀ ਔਰਤਾਂ ਬੰਦਿਆਂ ਦੀਆਂ ਗੁਲਾਮ ਹੈਗੀਆਂ ਨੇ ਕਿ ਨਹੀਂ?
ਗੁਲਾਮ ਪਹਿਲੇ ਤੋਂ ਹੀ ਵੀਰੇ, ਕਿਹੜਾ ਅੱਜ ਤੋਂ ਆ? ਪਹਿਲੇ ਤੋਂ ਹੀ ਗੁਲਾਮ ਆ, ਬੰਦਿਆਂ ਦੀਆਂ ਤਾਂ ਬਣਾਈਆਂ ਵੀ ਐਵੇਂ ਗੁਲਾਮ ਆ। ਇੰਦਰਾ ਗਾਂਧੀ ਨੇ ਕਿਉਂ ਹੱਕ ਰੱਖਿਆ ਸੀ ਵੀ ਭੈਣ ਨੂੰ ਭਾਈ ਨੂੰ ਬਰਾਬਰ ਹੀ ਹਿੱਸਾ ਘਰ ਚੋਂ ਮਿਲਣਾ ਚਾਹੀਦਾ ਜੇ ਕੋਈ ਨਾ ਜਾਵੇ। ਹੁਣ ਉਸ ਤੋਂ ਬਾਅਦ ਸਰਕਾਰਾਂ ਢਾਉਂਦੀਆਂ ਨੇ ਸਾਨੂੰ, ਸਰਕਾਰਾਂ ਸਾਨੂੰ ਜਾ ਕੇ ਮੰਗ ਕੇ ਹੱਕ ਆਪੇ ਕਹਿ ਕੇ ਆਉਂਦੀਆਂ ਨੇ, ਅਸੀਂ ਕਿਹੜਾ ਮੰਗਦੇ ਉਹਨਾਂ ਤੋਂ?
ਨਹੀਂ, ਮੈਂ ਗੱਲ ਤੁਹਾਡੇ ਤੋਂ ਇਹ ਪੁੱਛਣੀ ਚਾਹਣਾ ਕਿ ਬਾਪੂ ਹੋਰਾਂ ਨੇ ਤੁਹਾਨੂੰ ਆਪਦੇ ਬਰਾਬਰ ਦੇ ਹੱਕ ਦੇ ਕੇ ਰੱਖੇ ਕਿ ਨਹੀਂ?
ਰੱਖੇ ਆ ਵੀ ਨਹੀਂ।
ਮਤਲਬ ਬਾਪੂ ਹੋਰਾਂ ਨੇ ਤੁਹਾਨੂੰ ਆਪਦੇ ਬਰਾਬਰ ਹੱਕ ਦੇ ਕੇ ਰੱਖੇ?
ਹੱਕ ਦਿੰਦੇ, ਸਾਡੇ ਹਿੱਸੇ ਵਿੱਚ ਪੈਂਦੇ ਨੇ ਭੈਣ ਭਾਈਆਂ ਦੇ।
ਫੇਰ ਤਾਂ ਔਰਤ ਗੁਲਾਮ ਹੀ ਹੈ ਨਹੀਂ।
ਗੁਲਾਮ ਹੀ ਆਪੇ ਉਹ ਜਦੋਂ ਅਸੀਂ ਮੰਗ
ਨਾਲੇ ਤੁਸੀਂ ਕਹਿੰਦੇ ਹੋ ਨਾ ਔਰਤ ਗੁਲਾਮ ਆ, ਜੇ ਬਾਪੂ ਹੋਰਾਂ ਨੇ ਹੱਕ ਤੁਹਾਨੂੰ ਬਰਾਬਰ ਦਿੱਤੇ ਨੇ ਫਿਰ ਤੁਸੀਂ ਗੁਲਾਮ ਕਿਵੇਂ?
ਜਦੋਂ ਅਸੀਂ ਗੂਠਾ ਲਾ ਜਾਂਦੇ ਆ, ਪਿੱਛੋਂ ਕੋਈ ਜਾ ਕੇ ਨਹੀਂ ਖੜਦਾ, ਫਿਰ ਕੋਈ ਜਾ ਕੇ ਨਹੀਂ ਖੜਦਾ, ਫਿਰ ਆਪੇ ਹੀ ਗੁਲਾਮ ਆ। ਹਾਂ, ਇਹ ਤਾਂ ਕੀ ਆ?
ਬੇਬੇ,
ਵੀਰੇ, ਤੈਨੂੰ ਮੈਂ ਦੱਸਦੀ ਆ ਵੀ ਸੱਤ ਕੱਢੀਆਂ ਅਸੀਂ, ਮੈਂ ਵੀ ਕੱਢੀ ਹੋਈਆਂ ਸੰਘੇੜਿਆਂ ਦੇ ਵਿੱਚੋਂ, ਸਹੁਰੇ ਪਰਿਵਾਰ ਦੇ ਵਿੱਚੋਂ। ਕਹਿੰਦੇ ਸਾਡਾ ਬੱਚਾ ਨਹੀਂ ਹੋਇਆ। 3.5 ਸਾਲ ਮੈਂ ਉਸ ਘਰ ਵਿੱਚ ਵਸੀ ਆ, ਸੱਸ ਸਾਂਭੀ ਆ ਬਜ਼ੁਰਗ ਹੈ, ਤੇ ਆਪਦੇ ਘਰ ਵਾਲਾ ਸਾਂਭਿਆ। ਘਰ ਵਾਲੇ ਨੂੰ ਅਟੈਕ ਹੋ ਗਿਆ ਤੇ ਘਰੋਂ ਬਾਹਰ ਕੱਢਤਾ, ਕੋਈ ਕੁਛ ਨਹੀਂ ਦਿੱਤਾ। ਸਮਾਨ ਮੇਰਾ ਦਿਨ ਦੇ ਸਪਾਨ 8 ਵਜੇ ਉਗਰਾਹਾਂ ਵਾਲਿਆਂ ਨੇ, ਵੀਰਿਆਂ ਨੇ ਚੱਕਿਆ ਮੇਰਾ ਸਮਾਨ, ਤੇ ਅਸੀਂ ਗੁਲਾਮ ਆ। ਹਾਂ।
ਬਿਲਕੁਲ ਜੀ, ਇਹ ਹੈ ਔਰਤ ਦੀ ਗੁਲਾਮੀ।
ਉਹ ਕਹਿੰਦਾ, ਨਾ ਮੈਂ ਪੇਕਿਆਂ ਨੇ ਰੱਖੀ, ਨਾ ਮੈਂ ਸਹੁਰਿਆਂ ਦੀ ਹੋਈ। ਸਹੁਰੇ ਪੇਕੇ ਕਹਿਣ ਤੂੰ ਬਗਾਨਾ ਧੰਨ ਹੈ ਤੇ ਸਹੁਰੇ ਕਹਿੰਦੇ ਤੂੰ ਪਰਾਈ ਆਈ ਹੈ, ਤਾਂ ਫਿਰ ਘਰ ਕਿੱਥੇ ਹੈ, ਫਿਰ ਹੱਕ ਕਿੱਥੇ ਹੈ? ਆਪਾਂ ਗੱਲ ਕਰਦੇ ਹਾਂ
ਤੇ ਇਕੱਲਾ ਸੀ ਮੇਰਾ ਹਸਬੈਂਡ, ਮੇਰੀ ਨਨਾਣ ਲੈ ਗਈ ਸਾਰਾ ਕੁਛ, ਘਰ ਵੀ ਲੈ ਗਈ ਤੇ ਮੇਰਾ ਵਾਹਣ ਵੀ ਲੈ ਗਈ। ਹਾਂ, ਸਾਨੂੰ ਕੱਢਿਆ ਹੋਇਆ ਘਰੋਂ।
ਨਹੀਂ, ਜਦੋਂ ਆਪਾਂ ਔਰਤ ਦੀ ਗੁਲਾਮੀ ਦੀ ਗੱਲ ਕਰਦੇ ਹਾਂ ਤਾਂ ਫਿਰ ਤੁਸੀਂ ਕਹਿ ਰਹੇ ਹੋ ਮੇਰੀ ਨਨਾਣ ਜਾਂ ਮੇਰੀ ਸੱਸ, ਸੱਸ ਤੇ ਨਨਾਣ ਵੀ ਤਾਂ ਔਰਤਾਂ ਹੀ ਆ।
ਉਹ ਲੈ ਗਈ, ਉਹਦਾ ਹੱਕ ਨਹੀਂ ਸੀਗਾ ਵੀ ਇਹ ਮੇਰੀ ਭਰਜਾਈ ਆ ਭਾਈ ਮੈਂ ਦੇਵਾਂ। ਸਾਡਾ ਕੋਈ ਹੱਕ ਨਹੀਂ ਸੀਗਾ, ਮੇਰੀ ਕੋਈ ਇੱਜ਼ਤ ਨਹੀਂ ਸੀਗੀ। ਅਸੀਂ ਗੁਲਾਮ ਆ ਵੀਰੇ।
ਜਦੋਂ ਇਹ ਨਹੀਂ ਪੇਕਿਆਂ ਤੋਂ ਲੈ ਕੇ ਆਈਆਂ ਤੇ ਫਿਰ ਉਹ ਕਿਉਂ ਲੈ ਕੇ ਗਈ ਆ?
ਹਾਂ, ਸਾਨੂੰ ਮਿਲਣਾ ਚਾਹੀਦਾ ਗਾ, ਆਪਦਾ ਹੱਕ ਤਾਂ ਮਿਲਣਾ ਚਾਹੀਦਾ, ਸਾਡੀ ਇੱਜ਼ਤ ਨਹੀਂ ਖਰਾਬ ਹੋਏਗੀ।
ਹਾਂਜੀ।
3.5 ਸਾਲ ਮੈਂ ਉਸ ਘਰ ਦੇ ਵਿੱਚ ਰਹੀ ਹਾਂ, ਮੈਨੂੰ ਧੱਕੇ ਮਾਰ ਕੇ ਕੱਢਿਆ ਗਿਆ। ਰਾਤ ਨੂੰ ਸਮਾਨ ਚੱਕਿਆ, ਚਮਕੌਰ ਵੀਰੇ ਨੇ ਚੱਕਿਆ, ਉਗਰਾਹਾਂ ਵਾਲੇ ਨੇ ਮੇਰਾ ਸਮਾਨ ਰੋਡ ਤੋਂ। ਅਸੀਂ ਗੁਲਾਮ ਆ ਵੀਰੇ,
ਠੀਕ ਹੈ ਜੀ। ਭੈਣ ਜੀ, ਤੁਹਾਡੇ ਸਾਰਿਆਂ ਤੋਂ ਮੈਂ ਵਾਰੀ-ਵਾਰੀ ਪੁੱਛਣਾ ਇੱਕ ਸਵਾਲ, ਔਰਤ ਜਿਹੜੀ ਆ ਉਹ ਮਰਦ ਦੀ ਗੁਲਾਮ ਰਹੀ ਹੈ ਜਾਂ ਆਜ਼ਾਦ ਹੈ?
ਗੁਲਾਮ ਰਹੀ ਹੈ, ਗੁਲਾਮ ਹੀ ਹੈ।
ਗੁਲਾਮ ਹੀ ਆ ਵੀਰੇ, ਗੁਲਾਮ ਹੀ ਰਹੀ ਆ।
ਅੱਛਾ, ਔਰਤ ਦੀ ਗੁਲਾਮੀ ਦੀਆਂ ਕੋਈ ਤਿੰਨ ਚਾਰ ਨਿਸ਼ਾਨੀਆਂ, ਕੀ ਨਿਸ਼ਾਨੀ ਆ ਵੀ ਔਰਤ ਗੁਲਾਮ ਰਹੀ ਹੈ? ਭੈਣ ਜੀ, ਅੱਜ ਜਿਹੜਾ ਪ੍ਰੋਗਰਾਮ ਤੁਸੀਂ ਇਹ ਕਰ ਰਹੇ ਹੋ, ਕਾਹਦੇ ਵਾਸਤੇ ਕਰ ਰਹੇ ਹੋ?
ਇਹ ਸਾਡਾ ਇਸਤਰੀ ਦਿਵਸ ਹੈ, ਅਸੀਂ ਗੱਜ ਵੱਜ ਕੇ ਮਨਾਉਣ ਆਏ ਆ।
ਅੱਛਾ, ਕੀ ਕੀ ਮੰਗਾਂ ਨੇ ਇਸਤਰੀ ਦਿਵਸ ਤੇ ਤੁਹਾਡੀਆਂ?
ਸਾਡੀਆਂ ਮੰਗਾਂ, ਸਾਨੂੰ ਆਜ਼ਾਦ ਹੋਣਾ ਚਾਹੀਦਾ ਹੈ।
ਕਿਹਦੇ ਤੋਂ ਆਜ਼ਾਦ ਹੋਣਾ ਚਾਹੁੰਦੇ ਹੋ?
ਅਸੀਂ ਮੋਦੀ ਤੋਂ ਬਹੁਤ ਦੁਖੀ ਹਾਂ, ਅਸੀਂ ਉਹ ਤੋਂ।
ਨਹੀਂ, ਕੱਲੇ ਮੋਦੀ ਤੋਂ ਆਜ਼ਾਦ ਹੋਣ ਲਈ ਇੰਨਾ ਵੱਡਾ ਪ੍ਰੋਗਰਾਮ ਕਰ ਰਹੇ ਹੋ?
ਤੇ ਹੋਰ ਫਿਰ ਜੇ ਮੋਦੀ ਸਾਡਾ ਲੋਟ ਆ ਜਾਏ ਤਾਂ ਅਸੀਂ ਸਾਰਾ ਕੰਮ ਹੀ ਲੋਟ ਕਰ ਲਗੇ।
ਅੱਛਾ,
ਮੋਦੀ ਦੀ ਖਾਤਰ ਥੋੜਾ ਥੋੜਾ ਇਕੱਠ ਕਰਦੇ ਕਰਦੇ ਅਸੀਂ ਦਿੱਲੀ ਵੀ ਪਹੁੰਚਾਂਗੇ। ਹਾਂ,
ਜਿਵੇਂ ਸਦੀਆਂ ਤੋਂ ਇਹ ਕਿਹਾ ਜਾਂਦਾ ਰਿਹਾ ਵੀ ਮਰਦ ਉੱਚੇ ਹੁੰਦੇ ਨੇ, ਔਰਤਾਂ ਮਰਦਾਂ ਨਾਲੋਂ ਘੱਟ ਹੁੰਦੀਆਂ ਨੇ।
ਤੇ ਨੀਵੀਂ ਹੁੰਦੀ ਹੈ। ਬਾਹਰਲੇ ਮੁਲਕਾਂ 'ਚ ਪਤਾ ਕਿਵੇਂ ਦਿਨ ਮਨਾਇਆ ਜਾਂਦਾ ਹੈ? ਉੱਥੇ ਵੱਡੇ ਵੱਡੇ ਰੈਸਟੋਰੈਂਟਾਂ 'ਚ ਮਨਾਇਆ ਜਾਂਦਾ ਹੈ। ਮੈਂ ਵੀ ਇੱਕ ਵਾਰੀ ਬਾਹਰ ਗਈ ਸੀ ਪਿਛਲੇ ਸਾਲ, ਮੇਰਾ ਪੁੱਤ ਮੈਨੂੰ ਰੈਸਟੋਰੈਂਟ ਦੇ ਵਿੱਚ ਲੈ ਕੇ ਗਿਆ ਕਿ ਮੇਰੇ 2.5 ਤੋਲਿਆਂ ਦਾ ਸੋਨੇ ਦਾ ਕੜਾ ਵੀ ਪਾਇਆ ਗਿਆ।
ਅੱਛਾ ਭੈਣ ਜੀ, ਅੱਜ ਜਿਹੜਾ ਪ੍ਰੋਗਰਾਮ ਤੁਸੀਂ ਇਹ ਕਰ ਰਹੇ ਹੋ, ਕਾਹਦੇ ਵਾਸਤੇ ਕਰ ਰਹੇ ਹੋ?
ਇਹ ਜੀ ਅੱਜ ਅਸੀਂ 8 ਮਾਰਚ ਜਿਹੜਾ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ, ਅਸੀਂ ਉਹ ਵੀਰਾਂਗਣਾ ਨੂੰ, ਉਹਨਾਂ ਜਿਹੜੀਆਂ ਬਹਾਦਰ ਜੁਝਾਰੂ ਭੈਣਾਂ ਸੀ ਜਿਨ੍ਹਾਂ ਕਰਕੇ ਅੱਜ ਸਾਨੂੰ ਇਹ ਮੌਕਾ ਮਿਲਿਆ ਸੀ ਕਿ ਅਸੀਂ ਇਕੱਠੀਆਂ ਹੋਈਏ, ਆਪਣੀ ਗੱਲ ਰੱਖ ਸਕੀਏ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਰੋਸ ਪ੍ਰਦਰਸ਼ਨ ਵੀ ਚੱਲ ਰਿਹਾ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਤੇ ਅਸੀਂ ਆਪਣਾ ਦਿਨ ਵੀ ਮਨਾ ਰਹੇ ਹਾਂ।
ਦੀ ਤਾਂ ਬੱਦੀ ਬਣਾ ਰੱਖੀ ਐ, ਦੀ ਕਤੋਂ ਕਿਤੇ ਹੱਕ ਨਹੀਂ, ਨਾ ਸਹੁਰੇ ਦੇਣ ਨਾ ਪੇਕੇ ਦੇਣ। ਹੈਂ, ਜੇ ਪੇਕਿਆਂ ਤੇ ਲੈ ਗਈ ਆਪੇ ਟੁੱਟ ਗਈ, ਦੀ ਨਾ ਕੋਈ ਵੜਨ ਨਹੀਂ ਦੇ ਪਿੰਡ ਮੈਂ।
ਸਰਕਾਰਾਂ ਨੂੰ ਢਾਉਂਦੇ ਅਸੀਂ ਸਹੁਰੇ ਦਾ
ਹੈਂ, ਹਾਂ, ਪਿੰਡ ਮੈਂ ਕੋਈ ਵੜਨ ਨਹੀਂ ਦੇ ਦੀ ਨਾ।
ਵੀ ਸਾਨੂੰ ਹਜ਼ਾਰ ਹਜ਼ਾਰ ਦਾ ਰੁਪਈਆ ਦੇਵੇ ਭਗਵੰਤ ਮਾਨ, ਜਿਹੜਾ ਸਾਡੇ ਪਿੰਡ ਕਹਿ ਕੇ ਆ। ਸਾਡੇ ਕਣਕ ਵਾਲੇ ਰਾਸ਼ਨ ਕਾਰਡ ਕੱਟਿਆ, ਸਾਡੇ ਉਹ ਹੋਣੇ ਚਾਹੀਦੇ ਆ। ਬਾਕੀ ਜਿਹੜੀ ਅਸੀਂ ਆਪਦੀ ਫਸਲਬਾੜੀ ਪਿੱਛੇ ਭਾਲਦੇ ਹਾਂ, ਸਾਨੂੰ ਉਹ ਹੱਕ ਮਿਲਣੇ ਚਾਹੀਦੇ ਆ।
ਇਸ ਲਈ ਸਾਡੀ ਲੜਾਈ ਹੈ ਜਿਹੜੀ ਵਿਚਾਰਾਂ ਦੀ ਲੜਾਈ ਆ, ਮਾਨਸਿਕਤਾ ਦੀ ਲੜਾਈ ਆ, ਤੇ ਉਹਨਾਂ ਨੂੰ ਪ੍ਰਤੀਬੱਧ ਹੋਣ ਦੇ ਲਈ ਜ਼ਰੂਰੀ ਹੈ ਵੀ ਔਰਤਾਂ ਜਿਹੜੀਆਂ ਇਕੱਠੀਆਂ ਹੋਣ ਤੇ ਬੌਧਿਕ ਵਿਕਾਸ ਹੋਵੇ ਉਹਨਾਂ ਦਾ।
ਪਰ ਇਹ ਕਿਹਾ ਜਾ ਰਿਹਾ ਕਿ ਔਰਤਾਂ ਪੜ੍ਹ ਲਿਖ ਗਈਆਂ, ਔਰਤਾਂ ਮਰਦਾਂ ਦੇ ਬਰਾਬਰ ਹੋ ਗਈਆਂ। ਬੇਬੇ, ਅੱਜ ਔਰਤ ਦਿਵਸ ਦੇ ਪ੍ਰੋਗਰਾਮ ਤੇ ਤੁਸੀਂ ਆਏ ਹੋ, ਕੀ ਸਿੱਖਿਆ ਇੱਥੇ ਆ ਕੇ?
ਅਸੀਂ ਵੀਰੇ ਮੋਦੀ ਕੋਲੇ ਪਹੁੰਚਣਾ ਉਧਰ, ਸਾਡੇ ਵਾਪਸ ਨਹੀਂ ਕਰਦਾ ਉਹ ਜਿਹੜੇ ਮੰਗ ਪੱਤਰ ਨੇ ਸਾਡੇ।
ਪਰ ਅੱਜ ਤਾਂ ਔਰਤ ਦਿਹਾੜਾ ਸੀ ਤੇ ਸਟੇਜ ਤੋਂ ਕਿਹਾ ਗਿਆ ਵੀ ਔਰਤਾਂ ਬਹੁਤ ਗੁਲਾਮ ਰਹੀਆਂ ਨੇ ਤੇ ਔਰਤ ਦੀ ਆਜ਼ਾਦੀ ਹੋਣੀ ਚਾਹੀਦੀ ਹੈ।
ਬੋਲ।
ਕੀ ਇਹ ਲੱਗਦਾ ਵੀ ਆਜ਼ਾਦੀ ਔਰਤ ਨੂੰ ਹੋਣੀ ਚਾਹੀਦੀ ਹੈ ਬੰਦਿਆਂ ਦੇ ਬਰਾਬਰ?
ਹਾਂ, ਹੋਣੀ ਚਾਹੀਦੀ ਹੈ ਬਾਈ। ਹੁਣ ਬਰਾਬਰ ਹੀ ਆ ਅਸੀਂ ਬੰਦਿਆਂ ਦੇ, ਬਰਾਬਰ ਹੀ ਆਉਨੇ ਆ।
ਜਥੇਬੰਦੀ ਚ ਆ ਕੇ ਬਰਾਬਰ ਹੋ।
ਹਾਂ, ਬਰਾਬਰ ਹੋ ਗਏ ਬਾਈ। ਦਿੱਲੀ ਅਸੀਂ ਸੰਘਰਸ਼ ਤਾਂ ਹੀ ਜਿੱਤ ਕੇ ਆਏ ਜੇ ਅਸੀਂ ਬੰਦਿਆਂ ਦੇ ਬਰੋਬਰ ਸੀਗੀਆਂ। ਅਸੀਂ ਆਪਦੇ ਤਿੰਨੇ ਕਾਨੂੰਨ ਵਾਪਸ ਕਰਾਏ ਨੇ ਉੱਥੇ ਬਹਿ ਕੇ, ਤੇ ਹੁਣ ਅਸੀਂ ਜਿਹੜੇ ਰਹਿੰਦੇ ਨੇ ਉਹ ਵੀ ਮਨਾਵਾਂਗੇ। 14 ਤਰੀਕ ਨੂੰ ਜਾਣਾ ਹੈ ਅਸੀਂ ਦਿੱਲੀ, ਉਹ ਵੀ ਮਨਾ ਕੇ ਮੁੜਾਂਗੇ।
ਠੀਕ ਹੈ ਜੀ।
ਮੋਦੀ ਨੇ ਕੋਈ ਬੇੜੀ ਬੈਠਿਆ ਨੇ ਪੈਸਾ ਨਹੀਂ ਦਿੱਤਾ, ਹੁਣ ਉਹਨੂੰ ਰੋਕ ਕੇ ਆਵਾਂਗੇ। ਹਾਂ।
ਐ ਲੱਗਦਾ ਵੀ ਔਰਤ ਕਦੀ ਆਜ਼ਾਦ ਹੋਊਗੀ, ਔਰਤ ਨੂੰ ਬੰਦਿਆਂ ਦੇ ਬਰਾਬਰ ਕਦੀ ਹੱਕ ਮਿਲਣਗੇ?
ਹੱਕ ਮਿਲਣਗੇ, ਲਵਾਂਗੇ ਅਸੀਂ ਹੱਕ ਲੈ ਕੇ ਹੱਲਾਂਗੇ। ਹੁਣ ਹੱਕ ਲੈ ਕੇ ਪੁੱਤ ਹੱਲਾਂਗੇ, ਅਸੀਂ ਹੱਕਦਾਰ ਹਾਂ। ਅਸੀਂ ਕਿਹੜਾ ਕੰਮ ਨਹੀਂ ਕਰਦੀਆਂ? ਅੱਖਾਂ ਤੋਂ ਦਿਸਣੋਂ ਹਟ ਗਿਆ। ਹੁਣ ਤਾਂ ਮੋਦੀ ਨੂੰ ਰੋਕ ਕੇ ਆਵਾਂਗੇ, ਹੱਕ ਲਵਾਂਗੇ ਬਰੋਬਰ। ਹਾਂ, ਹੁਣ
ਭੈਣ ਜੀ, ਅੱਜ ਔਰਤ ਦਿਵਸ ਸੀਗਾ ਹਨਾ, ਤੇ ਕੀ ਸੱਚੀ ਮੁੱਚੀ ਔਰਤ ਗੁਲਾਮ ਹੈ?
ਗੁਲਾਮ ਹੀ ਆ ਵੀਰੇ, ਹੋਰ ਹੁਣ।
ਕਿਵੇਂ ਗੁਲਾਮ ਹੈ?
ਗੁਲਾਮ ਆ ਵੀਰੇ, ਪਹਿਲਾਂ ਹੁਣ ਸੱਸ ਸਹੁਰੇ ਦੇ ਮੂਹਰੇ ਉਹ ਕਰਕੇ ਕੱਟਿਆ, ਫਿਰ ਆਪਦੇ ਘਰ ਵਾਲੇ ਦੇ ਵੀ, ਹੁਣ ਜਵਾਕਾਂ ਦੇ ਵੀ ਮੂਹਰੇ ਗੁਲਾਮ ਹੀ ਆ ਅਸੀਂ ਤਾਂ ਵੀਰੇ।
ਨਹੀਂ, ਗੁਲਾਮੀ ਦੀਆਂ ਨਿਸ਼ਾਨੀਆਂ ਕੀ ਨੇ? ਔਰਤ ਦੀ ਗੁਲਾਮੀ ਦੀ ਕੀ ਨੇ?
ਗੁਲਾਮੀ ਵੀਰੇ, ਘਰੇ ਕੰਮ ਕਰੀ ਜਾਂਦੇ ਆ ਵੀ ਬਾਹਰ ਨਹੀਂ ਇੰਨਾ ਕੋਈ ਜਾਣਦੇ। ਅਸੀਂ ਤਾਂ ਜਿੱਦੇ ਦੀ ਉਗਰਾਹਾਂ ਦੀ ਜਥੇਬੰਦੀ ਚ ਆਏ ਆ ਤਾਂ ਬਾਹਰੇ ਨਿਕਲੇ ਆ ਅਸੀਂ ਤਾਂ ਵੀਰੇ। ਹਾਂ।
ਮੈਂ ਜਥੇਬੰਦ ਹੋ ਕੇ ਆਜ਼ਾਦੀ ਦਾ
ਹਾਂ, ਆਜ਼ਾਦੀ ਦਾ। ਸਾਡੇ ਬਾਕੀ ਸਾਡੇ ਜਿਹੜੇ ਪਿੰਡ ਦੇ ਆਗੂ ਨੇ ਸਾਡਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਨੂੰ ਬਾਹਰ ਕੱਢਿਆ। ਹਾਂ, ਬਾਕੀ ਜਥੇਬੰਦੀ ਦਾ।